ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਅੱਜ ਅਸੀਂ ਕਰਨ ਜਾ ਰਹੇ ਹਾਂ ਇਕਾਂਗੀ ਨੰਬਰ 2 9ਵੀਂ ਜਮਾਤ ਦੀ ਵਣਗੀ ਦੀ ਕਿਤਾਬ ਦੇ ਵਿੱਚੋਂ, ਜਿਸ ਦਾ ਨਾਮ ਹੈ ਪਰਤ ਆਉਣ ਤੱਕ ਤੇ ਜਿਸ ਦੇ ਲੇਖਕ ਹਨ ਡਾਕਟਰ ਸਤੀਸ਼ ਕੁਮਾਰ ਵਰਮਾ। ਸੋ ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਜਾਣਕਾਰੀ। ਸੋ ਇਸ ਤੋਂ ਪਹਿਲਾਂ ਜਿਹੜੀ ਨੰਬਰ 1 ਇਕਾਂਗੀ ਹੈ ਗਊ ਮੁਖਾ ਸ਼ੇਰ ਮੁਖਾ, ਜੇਕਰ ਤੁਸੀਂ ਉੱਤੇ ਬਣੀ ਹੋਈ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਗਿਆ ਹੈ। ਲਿੰਕ ਤੇ ਕਲਿੱਕ ਕਰਕੇ ਤੁਸੀਂ ਉਹ ਲੈਸਨ ਜਿਹੜਾ ਹੈ ਸਾਰੇ ਦਾ ਸਾਰਾ ਇਕਾਂਗੀ ਦਾ ਦੇਖ ਸਕਦੇ ਹੋ, ਜਿਹਦੇ ਵਿੱਚ ਸਾਰੇ ਪਾਤਰ ਚਿੱਤਰਣ, ਵਾਰਤਾਲਾਪ ਤੇ ਵਸਤੂਨਿਸ਼ਠ ਪ੍ਰਸ਼ਨ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਇਸ ਤੋਂ ਇਲਾਵਾ ਜਿੰਨੀਆਂ ਵੀ ਕਹਾਣੀਆਂ ਹਨ ਉਹ ਸਾਰੀਆਂ ਅਸੀਂ ਕਰ ਚੁੱਕੇ ਹਾਂ। ਉਹਦੇ ਲਈ ਵੱਖਰੀ ਤੋਂ ਪਲੇਲਿਸਟ ਵੀ ਬਣਾ ਦਿੱਤੀ ਗਈ ਹੈ। ਪਲੇਲਿਸਟ ਤੇ ਕਲਿੱਕ ਕਰਕੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਇਕਾਂਗੀਆਂ ਵਣਗੀ ਕਿਤਾਬ 'ਚ ਜਿੰਨੇ ਜਿੰਨੇ ਵੀ ਤੁਹਾਡੇ ਪਾਠ ਹਨ ਸਾਰੇ ਦੇ ਸਾਰੇ ਉਸ ਪਲੇਲਿਸਟ ਦੇ ਵਿੱਚ ਪਾ ਦਿੱਤੇ ਗਏ ਹਨ। ਸੋ ਪਲੇਲਿਸਟ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸੋ ਆਓ ਸ਼ੁਰੂ ਕਰਦੇ ਹਾਂ ਵਣਗੀ ਕਿਤਾਬ ਚੋਂ ਇਕਾਂਗੀ ਨੰਬਰ 2 ਪਰਤ ਆਉਣ ਤੱਕ, ਜਿਸ ਦੇ ਲੇਖਕ ਹਨ ਜਾਂ ਇਕਾਂਗੀਕਾਰ ਹਨ ਡਾਕਟਰ ਸਤੀਸ਼ ਕੁਮਾਰ ਵਰਮਾ। ਤੋਂ ਸਭ ਤੋਂ ਪਹਿਲਾਂ ਕਰਦੇ ਹਾਂ ਕਹਾਣੀ ਦਾ ਪਾਤਰ ਚਿੱਤਰਨ ਕਰਾਂਗੇ, ਜਿੰਨੇ ਵੀ ਇਹਦੇ ਵਿੱਚ ਪਾਤਰ ਹਨ। ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਸੱਜਣ ਦੇ ਪਾਤਰ ਤੋਂ, ਸੱਜਣ ਦਾ ਪਾਤਰ ਚਿੱਤਰਣ। ਸੋ ਸਭ ਤੋਂ ਪਹਿਲਾਂ ਜਾਣ ਪਛਾਣ। ਸੱਜਣ ਪਰਤ ਆਉਣ ਤੱਕ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਬਜ਼ੁਰਗ ਪੰਜਾਬਾ ਉਸ ਦਾ ਪਿਤਾ ਹੈ। ਉਸ ਦੀ ਪਤਨੀ ਦਾ ਨਾਂ ਕਰਤਾਰੀ ਅਤੇ ਪੁੱਤਰ ਦਾ ਨਾਂ ਗੁਰਦੀਪ ਦੀਪਾ ਹੈ। ਉਸ ਦੇ ਛੋਟੇ ਭਰਾ ਦਾ ਨਾਂ ਸੁੰਦਰ ਹੈ। ਉਹ ਪਿੰਡ ਵਿੱਚ ਰਹਿ ਕੇ ਖੇਤੀ ਦਾ ਕੰਮ ਕਰਦਾ ਹੈ। ਘਰ ਵਿਚਲੇ ਕਲੇਸ਼ ਕਰਕੇ ਦੁਖੀ। ਉਹ ਆਪਣੇ ਘਰ ਵਿੱਚ ਕਲੇਸ਼ ਹੋਣ ਕਰਕੇ ਦੁਖੀ ਹੈ, ਜੋ ਕਲੇਸ਼ ਉਸ ਦੀ ਪਤਨੀ ਕਰਤਾਰੀ ਅਤੇ ਛੋਟੇ ਭਰਾ ਦੀ ਪਤਨੀ ਸੰਤੀ ਨੇ ਆਪਸੀ ਝਗੜੇ ਕਰਕੇ ਹੈ। ਇਸ ਲਈ ਉਹ ਆਪਣੀ ਪਤਨੀ ਕਰਤਾਰੀ ਨੂੰ ਕਲੇਸ਼ ਲਈ ਜ਼ਿੰਮੇਵਾਰ ਮੰਨਦਾ ਹੋਇਆ ਹਰ ਸਮੇਂ ਸੰਤੀ ਵਿਰੁੱਧ ਗੱਲਾਂ ਕਰਨ ਤੋਂ ਵਰਜਦਾ ਹੈ। ਪੱਖਪਾਤ ਨਾ ਰੱਖਣ ਵਾਲਾ। ਘਰ ਵਿੱਚ ਰੋਜ਼ਾਨਾ ਦੇ ਲੜਾਈ ਝਗੜੇ ਲਈ ਸੱਜਣ ਬਿਨਾਂ ਕਿਸੇ ਪੱਖਪਾਤ ਦੇ ਆਪਣੀ ਪਤਨੀ ਕਰਤਾਰੀ ਅਤੇ ਭਰਾ ਦੀ ਪਤਨੀ ਸੰਤੀ ਦੋਵਾਂ ਨੂੰ ਕਸੂਰਵਾਰ ਸਮਝਦਾ ਹੈ। ਇਸ ਕਰਕੇ ਉਹ ਕਰਤਾਰੀ ਦੀਆਂ ਸੰਤੀ ਵਿਰੁੱਧ ਗੱਲਾਂ ਸੁਣ ਕੇ ਉਸ ਨੂੰ ਕਹਿੰਦਾ ਹੈ, ਉਹ ਤੂੰ ਕਿਸੇ ਨਾਲੋਂ ਘੱਟ ਹੈ, ਮੈਂ ਜਾਣਦਾ ਨਹੀਂ, ਤੁਸੀਂ ਦੋਵੇਂ ਟੋਆ ਪੁੱਟ ਕੇ ਦੱਬਣ ਵਾਲੀਆਂ ਹੋ। ਅਖੇ ਜੀ ਸਕੀਆਂ ਭੈਣਾਂ ਘਰ 'ਚ ਲੈ ਆਓ, ਇਹ ਸਕੀਆਂ ਸੌਂਕਣਾਂ ਨੂੰ ਟੱਪੀਆਂ ਫਿਰਦੀਆਂ। ਸਮਝਦਾਰ। ਉਹ ਇੱਕ ਸਮਝਦਾਰ ਵਿਅਕਤੀ ਹੈ। ਉਹ ਘਰ ਵਿਚਲੇ ਲੜਾਈ ਝਗੜੇ ਤੋਂ ਦੁਖੀ ਹੈ ਅਤੇ ਸਿਆਣਪ ਤੇ ਸਮਝਦਾਰੀ ਨਾਲ ਸਾਰਿਆਂ ਨੂੰ ਸਮਝਾ ਕੇ ਪਿਆਰ ਨਾਲ ਰਹਿਣ ਲਈ ਕਹਿੰਦਾ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਸ ਨੂੰ ਘਰ ਵਿੱਚ ਪਿਆਰ ਨਾਲ ਰਹਿਣ ਦੀ ਗੱਲ ਵਾਰ-ਵਾਰ ਨਾ ਕਹਿਣੀ ਪਵੇ।
ਗਰਮ ਅਤੇ ਸਖਤ ਸੁਭਾਅ ਵਾਲਾ। ਪਿਆਰ ਨਾਲ ਸਮਝਣ ਤੇ ਉਹ ਪਰਿਵਾਰ ਵਿੱਚੋਂ ਕਲੇਸ਼ ਮੁਕਾਉਣ ਲਈ ਸਖਤ ਅਤੇ ਗਰਮ ਸੁਭਾਅ ਨਾਲ ਵੀ ਸਮਝਾਉਂਦਾ ਹੈ। ਉਹ ਸਾਰਿਆਂ ਨੂੰ ਕਹਿੰਦਾ ਹੈ, ਆਪਣੇ ਆਪਣੇ ਘਰ ਰਹੋ ਬੰਦਿਆਂ ਆਗੂ ਸਾਰੇ, ਨਹੀਂ ਫੇਰ ਮੈਨੂੰ ਚੜ੍ਹ ਗਿਆ ਨਾ ਰੌਣ, ਅਜਿਹਾ ਕਰੂੰ ਸਾਰਿਆਂ ਨਾਲ ਬਈ ਅਗਲਾ ਪਿਛਲਾ ਝਾਕੋਗੇ, ਸਮਝੇ? ਸੱਜਣ ਆਪਣੀ ਪਤਨੀ ਕਰਤਾਰੀ ਨੂੰ ਵੀ ਗੁੱਸੇ ਵਿੱਚ ਕਹਿੰਦਾ ਹੈ, ਤੂੰ ਮੈਥੋਂ ਹੁਣ ਟੰਬੇ ਖਾ ਕੇ ਹੀ ਹਟੇਂਗੀ। ਅਗਲਾ, ਆਪਣੇ ਪਿਤਾ ਦਾ ਖਿਆਲ ਰੱਖਣ ਵਾਲਾ। ਉਹ ਆਪਣੇ ਪਿਤਾ ਦਾ ਖਿਆਲ ਰੱਖਦਾ ਹੈ। ਜਦੋਂ ਉਹ ਬਿਮਾਰ ਹੁੰਦਾ ਹੈ ਤਾਂ ਸੱਜਣ ਕਾਫੀ ਫਿਕਰਮੰਦ ਹੁੰਦਾ ਹੈ। ਉਹ ਉਸ ਦੀ ਚੰਗੀ ਤਰ੍ਹਾਂ ਦੇਖਭਾਲ ਕਰਦਾ ਹੈ ਅਤੇ ਉਸ ਨੂੰ ਸਰਦੀ ਤੋਂ ਬਚਾਉਣ ਲਈ ਆਪਣੇ ਘਰ ਲਿਜਾਣ ਦੀ ਕੋਸ਼ਿਸ਼ ਕਰਦਾ ਹੈ। ਸਥਿਤੀ ਅਨੁਸਾਰ ਚੱਲਣ ਵਾਲਾ। ਉਹ ਦੀਪੇ ਅਤੇ ਜਿੰਦੇ ਦੁਆਰਾ ਬਾਪੂ ਦੀ ਮਾਨਸਿਕ ਅਵਸਥਾ ਬਾਰੇ ਸਮਝਾਉਣ ਕਰਕੇ ਸਮਝ ਜਾਂਦਾ ਅਤੇ ਦੋਵੇਂ ਪਰਿਵਾਰਾਂ ਨੂੰ ਇੱਕ ਕਰਨ ਲਈ ਤਿਆਰ ਕਰ ਲੈਂਦਾ ਹੈ। ਉਸਦੇ ਕਹੇ ਨੂੰ ਸਾਰੇ ਸਵੀਕਾਰ ਵੀ ਕਰ ਲੈਂਦੇ ਹਨ। ਸੋ ਇਹ ਸੀ ਪਾਤਰ ਚਿਤਰਣ ਸੱਜਣ ਦਾ। ਸੋ ਵਧਦੇ ਹਾਂ ਅਗਲੇ ਅਹਿਮ ਪਾਤਰ ਵੱਲ, ਜਿਸ ਦਾ ਨਾਂ ਹੈ ਸੁੰਦਰ। ਸੋ ਕਰਦੇ ਹਾਂ ਸੁੰਦਰ ਦਾ ਪਾਤਰ ਚਿਤਰਣ। ਪਹਿਲਾਂ ਜਾਣ ਪਛਾਣ। ਸੁੰਦਰ ਪਰਤ ਆਉਣ ਤੱਕ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਸਦੇ ਪਿਤਾ ਦਾ ਨਾਂ ਪੰਜਾਬਾ ਹੈ, ਉਸਦੀ ਪਤਨੀ ਦਾ ਨਾਂ ਸੰਤੀ ਅਤੇ ਪੁੱਤਰ ਦਾ ਨਾਂ ਰਜਿੰਦਰ ਜਿੰਦਾ ਹੈ। ਉਹ ਸੱਜਣ ਦਾ ਛੋਟਾ ਭਰਾ ਹੈ। ਉਹ ਪਿੰਡ ਵਿੱਚ ਰਹਿ ਕੇ ਖੇਤੀਬਾੜੀ ਕਰਦਾ ਹੈ। ਘਰ ਵਿੱਚ ਕਲੇਸ਼ ਤੋਂ ਪਰੇਸ਼ਾਨ। ਸੁੰਦਰ ਆਪਣੇ ਭਰਾ ਦੀ ਤਰ੍ਹਾਂ ਹੀ ਘਰ ਵਿੱਚ ਕਲੇਸ਼ ਤੋਂ ਪਰੇਸ਼ਾਨ ਹੈ। ਉਹ ਆਪਣੀ ਪਤਨੀ ਸੰਤੀ ਦੇ ਝਗੜਾਲੂ ਸੁਭਾਅ ਕਰਕੇ ਬਹੁਤ ਦੁਖੀ ਹੈ। ਉਹ ਸੰਤੀ ਦੀਆਂ ਕਰਤਾਰੀ ਵਿਰੁੱਧ ਗੱਲਾਂ ਸੁਣ ਕੇ ਦੁਖੀ ਹੋਇਆ ਉਸ ਨੂੰ ਕਹਿੰਦਾ ਹੈ, ਫੇਰ ਸ਼ੁਰੂ ਕਰ ਦਿੱਤਾ ਜੰਗ ਹਿੰਦ ਪੰਜਾਬ ਦਾ, ਮਖਾਂ ਦੋ ਘੜੀ ਰਮਾਨ ਨਾਲ ਬਹਿ ਲਿਆ ਕਰੋ। ਵੱਡਿਆਂ ਦਾ ਸਤਿਕਾਰ ਕਰਨ ਵਾਲਾ। ਉਹ ਆਪਣੇ ਭਰਾ ਤੇ ਬਾਪ ਦਾ ਸਤਿਕਾਰ ਕਰਦਾ ਹੈ ਅਤੇ ਉਹਨਾਂ ਦੀਆਂ ਗੱਲਾਂ ਮੰਨ ਕੇ ਇਕਾਂਗੀ ਦੇ ਅੰਤ ਵਿੱਚ ਦੋਹਾਂ ਪਰਿਵਾਰਾਂ ਨੂੰ ਇੱਕ ਕਰਨ ਲਈ ਤਿਆਰ ਹੋ ਜਾਂਦਾ ਹੈ। ਉਹ ਕਰਤਾਰੀ ਨਾਲ ਝਗੜਾ ਕਰ ਰਹੀ ਆਪਣੀ ਪਤਨੀ ਨੂੰ ਕਹਿੰਦਾ ਹੈ, ਤੂੰ ਫਿਰ ਕੰਜਰਖਾਨਾ ਸ਼ੁਰੂ ਕਰ ਲਿਆ ਹੈ, ਤੈਨੂੰ 100 ਵਾਰੀ ਕਿਹਾ ਬਈ ਬੜੇ ਛੋਟੇ ਦਾ ਲਿਹਾਜ਼ ਕਰ ਲਿਆ ਕਰ। ਪੱਖਪਾਤ ਨਾ ਕਰਨ ਵਾਲਾ। ਉਹ ਵੀ ਆਪਣੇ ਭਰਾ ਸੱਜਣ ਵਾਂਗ ਨਿਰਪੱਖ ਵਿਅਕਤੀ ਹੈ। ਉਹ ਆਪਣੀ ਪਤਨੀ ਸੰਤੀ ਅਤੇ ਕਰਤਾਰੀ ਦੇ ਝਗੜੇ ਵਿੱਚ ਆਪਣੀ ਪਤਨੀ ਦਾ ਸਾਥ ਨਾ ਦੇਣ ਕਰਕੇ ਨਿਰਪੱਖ ਹੋਣ ਦਾ ਸਬੂਤ ਦਿੰਦਾ ਹੈ। ਪਰਿਵਾਰ ਵਿੱਚ ਏਕਤਾ ਪਸੰਦ ਕਰਨ ਵਾਲਾ। ਉਹ ਪਰਿਵਾਰ ਵਿੱਚ ਕਲੇਸ਼ ਦੀ ਥਾਂ ਏਕਤਾ ਤੇ ਆਪਸੀ ਪਿਆਰ ਦੇਖਣਾ ਚਾਹੁੰਦਾ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ, ਉਹ ਮੈਂ ਤਾਂ ਕਹਿਣਾ ਦੋਵੇਂ ਜਣੀਆਂ ਪਿਆਰ ਨਾਲ ਰਿਹਾ ਕਰੋ, ਘਰ ਦਾ ਤਫਾਕ ਬਣਾਈ ਰੱਖੋ, ਦੱਬ ਘੁੱਟ ਕੇ ਗੁਜ਼ਾਰਾ ਕਰੋ।
ਸ਼ਾਂਤ ਤੇ ਨਰਮ ਸੁਭਾਅ ਵਾਲਾ। ਉਹ ਸ਼ਾਂਤ ਤੇ ਨਰਮ ਸੁਭਾਅ ਵਾਲਾ ਵਿਅਕਤੀ ਹੈ। ਉਹ ਆਪਣੇ ਭਰਾ ਸੱਜਣ ਵਾਂਗ ਆਪਣੀ ਪਤਨੀ ਸੰਤੀ ਨਾਲ ਰੋਬ ਨਾਲ ਗੱਲ ਨਹੀਂ ਕਰਦਾ। ਉਸ ਦਾ ਪੁੱਤਰ ਵੀ ਆਪਣੇ ਪਿਤਾ ਦੇ ਸੁਭਾਅ ਨੂੰ ਨਰਮ ਕਹਿੰਦਾ ਹੈ, ਜਿਸ ਕਰਕੇ ਉਸ ਦੀ ਸੰਤੀ ਅੱਗੇ ਵਾਹ ਨਹੀਂ ਚੱਲਦੀ। ਬਾਪੂ ਦਾ ਖਿਆਲ ਰੱਖਣ ਵਾਲਾ। ਆਪਣੇ ਪਿਤਾ ਦੇ ਬਿਮਾਰ ਹੋਣ ਤੇ ਸੁੰਦਰ ਬਹੁਤ ਫਿਕਰਮੰਦ ਹੁੰਦਾ ਹੈ। ਉਸ ਨੂੰ ਸਾਰੇ ਪਰਿਵਾਰ ਦੇ ਕਹਿਣ ਅਨੁਸਾਰ ਆਪਣੇ ਘਰ ਚੱਲਣ ਲਈ ਕਹਿੰਦਾ ਹੈ। ਉਹ ਦੋਵੇਂ ਪਰਿਵਾਰਾਂ ਦੇ ਇੱਕ ਹੋਣ ਤੇ ਬਾਪੂ ਦੇ ਤੰਦਰੁਸਤ ਹੋਣ ਕਰਕੇ ਖੁਸ਼ੀ ਪ੍ਰਗਟ ਕਰਦਾ ਹੈ। ਆਓ ਵਧਦੇ ਹਾਂ ਅਗਲੇ ਅਹਿਮ ਪਾਤਰ ਵੱਲ, ਜਿਸ ਦਾ ਨਾਂ ਹੈ ਕਰਤਾਰੀ। ਕਰਤਾਰੀ ਦਾ ਪਾਤਰ ਚਿਤਰਣ। ਸਭ ਤੋਂ ਪਹਿਲਾਂ ਜਾਣ ਪਛਾਣ। ਕਰਤਾਰੀ ਪਰਤ ਆਉਣ ਤੱਕ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਉਸਦੇ ਪਤੀ ਦਾ ਨਾਂ ਸੱਜਣ ਅਤੇ ਪੁੱਤਰ ਦਾ ਨਾਂ ਗੁਰਦੀਪ ਉਰਫ ਦੀਪਾ ਹੈ। ਇਕਾਂਗੀ ਵਿੱਚ ਉਹ ਤੇ ਸੰਤੀ ਸਕੀਆਂ ਭੈਣਾਂ ਹਨ ਅਤੇ ਸਕੇ ਭਰਾਵਾਂ ਨਾਲ ਵਿਆਹੀਆਂ ਹਨ। ਲੜਾਈ ਝਗੜਾ ਕਰਨ ਵਾਲੀ। ਉਹ ਝਗੜਾਲੂ ਕਿਸਮ ਦੀ ਔਰਤ ਹੈ। ਉਹ ਹਰ ਸਮੇਂ ਆਪਣੀ ਦਰਾਣੀ ਨਾਲ ਲੜਾਈ ਆਰੰਭੀ ਰੱਖਦੀ ਹੈ। ਉਸ ਦੀ ਤੇ ਸੰਤੀ ਦੀ ਲੜਾਈ ਕਾਰਨ ਘਰ ਵਿੱਚ ਹਮੇਸ਼ਾ ਕਲੇਸ਼ ਬਣਿਆ ਰਹਿੰਦਾ ਹੈ। ਚਲਾਕ ਔਰਤ। ਉਹ ਇੱਕ ਚਲਾਕ ਔਰਤ ਹੈ। ਉਹ ਪਹਿਲਾਂ ਤਾਂ ਸੰਤੀ ਨੂੰ ਜਾਣ ਬੁੱਝ ਕੇ ਸੁਣਾ ਕੇ ਬੁਰਾ ਭਲਾ ਬੋਲਦੀ ਹੈ, ਪਰ ਜਦੋਂ ਕਰਤਾਰੀ ਅੱਗੋਂ ਜਵਾਬ ਦਿੰਦੀ ਹੈ ਤਾਂ ਉਹ ਕਹਿੰਦੀ ਹੈ ਕਿ ਉਹ ਆਪਣੇ ਘਰ ਜੋ ਮਰਜ਼ੀ ਬੋਲ ਸਕਦੀ ਹੈ। ਉਹ ਕਰਤਾਰੀ ਉੱਪਰ ਉਲਟੇ ਕੰਧਾਂ ਨਾਲ ਲੱਗ ਲੱਗ ਕੇ ਉਸ ਦੀਆਂ ਗੱਲਾਂ ਸੁਣਨ ਦੇ ਦੋਸ਼ ਲਾਉਂਦੀ ਹੈ। ਅੰਧ ਵਿਸ਼ਵਾਸ ਦੀ ਸ਼ਿਕਾਰ। ਕਰਤਾਰੀ ਅੰਧ ਵਿਸ਼ਵਾਸ ਦੀ ਸ਼ਿਕਾਰ ਔਰਤ ਹੈ। ਉਹ ਆਪਣੇ ਸਹੁਰੇ ਕੋਲ ਦਰਾਣੀ ਸੰਤੀ ਉੱਪਰ ਅੰਧ ਵਿਸ਼ਵਾਸ ਤਹਿਤ ਹੀ ਇਲਜ਼ਾਮ ਲਾਉਂਦੀ ਹੈ ਕਿ ਉਸ ਦੀ ਨਜ਼ਰ ਲੱਗਣ ਕਰਕੇ ਮਣ ਕਣਕ ਵਿੱਚੋਂ ਮਸਾਂ 10 ਸੇਰ ਆਟਾ ਨਿਕਲਿਆ ਹੈ। ਹਮਲਾਵਰ। ਇਕਾਂਗੀ ਵਿੱਚ ਕਰਤਾਰੀ ਇੱਕ ਹਮਲਾਵਰ ਕਿਸਮ ਦੀ ਔਰਤ ਹੈ। ਉਹ ਲੜਾਈ ਦੌਰਾਨ ਸੰਤੀ ਨੂੰ ਮਾਰਨ ਲਈ ਅੱਗੇ ਵੀ ਵਧਦੀ ਹੈ। ਉਹ ਦੀਪੇ ਨੂੰ ਤੱਤਾ ਤੱਤਾ ਚਿਮਟਾ ਮਾਰਨ ਦੀ ਧਮਕੀ ਵੀ ਦਿੰਦੀ ਹੈ। ਸਖਤ ਸੁਭਾਅ ਵਾਲੀ। ਕਰਤਾਰੀ ਦਾ ਸੁਭਾਅ ਸਖਤ ਹੈ। ਉਹ ਘਰ ਵਿੱਚ ਆਪਣੀ ਦਹਿਸ਼ਤ ਬਣਾ ਕੇ ਰੱਖਦੀ ਹੈ। ਜਿੰਦੇ ਦੇ ਕਹਿਣ ਅਨੁਸਾਰ ਉਸਦੇ ਘਰ ਵਿੱਚ ਹੁੰਦਿਆਂ ਦੀਪਾ ਸਾਹ ਨਹੀਂ ਕੱਢਦਾ। ਉਸਦੇ ਖੇਤ ਜਾਣ ਪਿੱਛੋਂ ਦੀਪਾ, ਜਿੰਦਾ ਤੇ ਬਜ਼ੁਰਗ ਘਰ ਵਿੱਚ ਆਜ਼ਾਦੀ ਮਹਿਸੂਸ ਕਰਦੇ ਅਤੇ ਢਾਰੇ ਉੱਤੇ ਬੈਠ ਕੇ ਚਾਹ ਪੀਣ ਦਾ ਆਨੰਦ ਮਾਣਦੇ ਹਨ। ਸਥਿਤੀ ਅਨੁਸਾਰ ਬਦਲ ਜਾਣ ਵਾਲੀ। ਕਰਤਾਰੀ ਅਤੇ ਸੰਤੀ ਦੇ ਝਗੜੇ ਕਾਰਨ ਘਰ ਵਿੱਚ ਵੰਡ ਪਈ ਸੀ, ਜਿਸ ਕਾਰਨ ਬਜ਼ੁਰਗ ਮਾਨਸਿਕ ਤੌਰ ਤੇ ਦੁਖੀ ਸੀ। ਇਕਾਂਗੀ ਦੇ ਅੰਤ ਵਿੱਚ ਕਰਤਾਰੀ ਆਪਣੇ ਸਹੁਰੇ ਦੀ ਹਾਲਤ ਨੂੰ ਸਮਝ ਕੇ ਘਰ ਨੂੰ ਇੱਕ ਕਰਨ ਲਈ ਤਿਆਰ ਹੋ ਜਾਂਦੀ ਹੈ ਅਤੇ ਆਪਣੀ ਭੈਣ ਸੰਤੀ ਨਾਲ ਰਲ ਕੇ ਬੈਠਦੀ ਹੈ।
ਸੋ ਵਧਦੇ ਹਾਂ ਅਗਲੇ ਪਾਤਰ ਵੱਲ, ਸੰਤੀ। ਸੰਤੀ ਦਾ ਪਾਤਰ ਚਿਤਰਣ। ਜਾਣ ਪਛਾਣ। ਸੰਤੀ ਪਰਤ ਆਉਣ ਤੱਕ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਉਹ ਸੁੰਦਰ ਦੀ ਪਤਨੀ ਹੈ ਅਤੇ ਜਿੰਦਾ ਉਸ ਦਾ ਪੁੱਤਰ ਹੈ। ਉਹ ਅਤੇ ਕਰਤਾਰੀ ਸਕੀਆਂ ਭੈਣਾਂ ਹਨ ਅਤੇ ਸਕੇ ਭਰਾਵਾਂ ਨਾਲ ਵਿਆਹੀਆਂ ਹਨ। ਇਕਾਂਗੀ ਵਿੱਚ ਉਸਦੇ ਕਰਤਾਰੀ ਨਾਲ ਕਲੇਸ਼ ਕਰਕੇ ਘਰ ਦੇ ਦੋ ਟੋਟੇ ਹੋ ਜਾਂਦੇ ਹਨ। ਬਦਲਾ ਲੈਣ ਵਾਲੀ। ਉਹ ਬਦਲਾਖੋਰ ਔਰਤ ਹੈ। ਉਹ ਕਰਤਾਰੀ ਨਾਲ ਝਗੜੇ ਦੌਰਾਨ ਉਸਦੀ ਹਰ ਗੱਲ ਦਾ ਮੋੜ ਕੇ ਜਵਾਬ ਦਿੰਦੀ ਹੈ। ਜੇਕਰ ਕਰਤਾਰੀ ਉਸ ਉੱਪਰ ਕੋਈ ਦੋਸ਼ ਲਾਉਂਦੀ ਹੈ ਤਾਂ ਬਦਲੇ ਵਿੱਚ ਉਹ ਵੀ ਉਸ ਉੱਪਰ ਕੋਈ ਨਾ ਕੋਈ ਦੋਸ਼ ਲਾ ਦਿੰਦੀ ਹੈ। ਵਹਿਮ ਦਾ ਸ਼ਿਕਾਰ। ਉਹ ਕਰਤਾਰੀ ਵਾਂਗ ਨਜ਼ਰ ਲੱਗਣ ਵਾਲੇ ਵਹਿਮਾਂ ਦਾ ਸ਼ਿਕਾਰ ਹੈ। ਉਹ ਕਰਤਾਰੀ ਉੱਤੇ ਆਪਣੇ ਦੁੱਧ ਦੀ ਭਰੀ ਬਾਲਟੀ ਨੂੰ ਨਜ਼ਰ ਲਾਉਣ ਦਾ ਦੋਸ਼ ਲਾਉਂਦੀ ਹੈ। ਲੁੱਕ ਕੇ ਗੱਲਾਂ ਸੁਣਨ ਵਾਲੀ। ਉਹ ਆਪਣੀ ਜਠਾਣੀ ਕਰਤਾਰੀ ਦੀਆਂ ਲੁੱਕ ਛਿਪ ਕੇ ਗੱਲਾਂ ਸੁਣਦੀ ਹੈ। ਉਹ ਘਰ ਵਿੱਚ ਲੜਾਈ ਬਣਾਈ ਰੱਖਣ ਲਈ ਆਪਣਾ ਧਿਆਨ ਹਰ ਸਮੇਂ ਕਰਤਾਰੀ ਦੀ ਗੱਲਾਂ ਵਿੱਚ ਰੱਖਦੀ ਹੈ ਅਤੇ ਥੋੜ੍ਹਾ ਜਿਹਾ ਵੀ ਆਪਣੇ ਖਿਲਾਫ ਬੋਲਿਆਂ ਸੁਣ ਕੇ ਆਡਾ ਲਾ ਲੈਂਦੀ ਹੈ। ਪਤੀ ਦਾ ਨਿਰਾਦਰ ਨਾ ਸਹਿਣ ਵਾਲੀ। ਉਹ ਆਪਣੇ ਪਤੀ ਦਾ ਨਿਰਾਦਰ ਨਹੀਂ ਸਹਿ ਸਕਦੀ। ਜਦੋਂ ਕਰਤਾਰੀ ਉਸਦੇ ਪਤੀ ਨੂੰ ਮਾਊ ਜਿਉਂ ਕਹਿੰਦੀ ਹੈ ਤਾਂ ਇਹ ਉਸ ਨੂੰ ਸਹਿਣ ਨਾ ਕਰਦੀ ਹੋਈ ਕਹਿੰਦੀ ਹੈ, ਜ਼ਬਾਨ ਸੰਭਾਲ ਕੇ ਗੱਲ ਕਰਨੀ ਵੱਡੀਏ ਰਕਾਨੇ। ਅੱਗੇ ਸਥਿਤੀ ਅਨੁਸਾਰ ਬਦਲ ਜਾਣ ਵਾਲੀ। ਕਰਤਾਰੀ ਅਤੇ ਸੰਤੀ ਦੇ ਝਗੜੇ ਕਾਰਨ ਘਰ ਵਿੱਚ ਵੰਡ ਪਈ ਸੀ, ਜਿਸ ਕਾਰਨ ਬਜ਼ੁਰਗ ਮਾਨਸਿਕ ਤੌਰ ਤੇ ਦੁਖੀ ਸੀ। ਇਕਾਂਗੀ ਦੇ ਅੰਤ ਵਿੱਚ ਸੰਤੀ ਆਪਣੇ ਸਹੁਰੇ ਦੀ ਹਾਲਤ ਨੂੰ ਸਮਝ ਕੇ ਘਰ ਨੂੰ ਇੱਕ ਕਰਨ ਲਈ ਤਿਆਰ ਹੋ ਜਾਂਦੀ ਹੈ ਅਤੇ ਆਪਣੀ ਭੈਣ ਕਰਤਾਰੀ ਨਾਲ ਰਲ ਕੇ ਬੈਠਦੀ ਹੈ। ਅੱਗੇ ਬਜ਼ੁਰਗ ਦਾ ਪਾਤਰ ਚਿਤਰਣ। ਜਾਣ ਪਛਾਣ। ਬਜ਼ੁਰਗ ਘਰ ਪਰਤ ਆਉਣ ਤੱਕ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਉਸ ਦਾ ਨਾਂ ਪੰਜਾਬਾ ਹੈ। ਉਸ ਦੀ ਪਤਨੀ ਮਰ ਚੁੱਕੀ ਹੈ। ਸੱਜਣ ਤੇ ਸੁੰਦਰ ਉਸ ਦੇ ਪੁੱਤਰ ਹਨ। ਕਰਤਾਰੀ ਤੇ ਸੰਤੀ ਉਸ ਦੀਆਂ ਨੂੰਹਾਂ ਹਨ। ਦੀਪਾ ਤੇ ਜਿੰਦਾ ਉਸ ਦੇ ਪੋਤਰੇ ਹਨ। ਉਹ ਧੌਲੀ ਦਾੜ੍ਹੀ ਵਾਲਾ ਬਜ਼ੁਰਗ ਹੈ। ਘਰ ਦੇ ਕਲੇਸ਼ ਤੋਂ ਦੁਖੀ। ਉਹ ਘਰ ਦੇ ਕਲੇਸ਼ ਤੋਂ ਦੁਖੀ ਹੈ, ਪਰ ਉਹ ਬੇਵਸ ਵਿਅਕਤੀ ਹੈ, ਕਿਉਂਕਿ ਘਰ ਵਿੱਚ ਕੋਈ ਉਸ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਉਹ ਘਰ ਵਿੱਚ ਪਈ ਵੰਡ ਕਰਕੇ ਦੁਖੀ ਹੈ। ਦੁੱਖ ਕਰਕੇ ਹੀ ਬੋਲਦੇ ਸਮੇਂ ਉਸ ਦਾ ਗੱਚ ਭਰ ਆਉਂਦਾ ਹੈ। ਵੰਡ ਤੋਂ ਬਾਅਦ ਉਸਦੇ ਘਰ ਵਿੱਚ ਪੈਰ ਨਹੀਂ ਪਾਇਆ। ਉਹ ਘਰ ਤੋਂ ਅਲੱਗ ਆਪਣੇ ਡਾਰੇ ਵਿੱਚ ਰਹਿੰਦਾ ਹੈ। ਮਿਹਨਤ ਕਰਨ ਵਾਲਾ। ਉਹ ਇੱਕ ਮਿਹਨਤੀ ਆਦਮੀ ਹੈ। ਉਸਨੇ ਬਹੁਤ ਮਿਹਨਤ ਕਰਕੇ ਆਪਣਾ ਘਰ ਬਣਾਇਆ ਸੀ। ਉਸਨੇ ਆਪਣੀ ਪਤਨੀ ਸਮੇਤ ਆਪਣੇ ਪੁੱਤਰਾਂ ਲਈ ਸੁੱਖ ਦੁੱਖ ਦੀ ਪਰਵਾਹ ਨਹੀਂ ਕੀਤੀ। ਘਰ ਦੀ ਵੰਡ ਨੂੰ ਨਾ ਮੰਨਣ ਵਾਲਾ। ਉਸ ਦੀਆਂ ਨੂੰਹਾਂ ਦੇ ਆਪਸੀ ਕਲੇਸ਼ ਕਾਰਨ ਘਰ ਦੀ ਜੋ ਵੰਡ ਹੋਈ, ਉਹ ਉਸ ਨੂੰ ਸਵੀਕਾਰ ਨਹੀਂ ਕਰਦੀ ਅਤੇ ਵੰਡੇ ਘਰ ਵਿੱਚ ਪੈਰ ਨਹੀਂ ਪਾਉਂਦੀ। ਉਹ ਸਾਂਝੇ ਵਿਹੜੇ ਦੇ ਪਿੱਛੇ ਬਣੇ ਢਾਰੇ ਵਿੱਚ ਇਕੱਲਾ ਰਹਿੰਦੀ ਹੈ। ਘਰ ਨੂੰ ਇੱਕ ਕਰਨ ਲਈ ਪੋਤਿਆਂ ਦਾ ਸਾਥ ਦੇਣ ਵਾਲੀ।
ਦੇਣ ਵਾਲਾ। ਆਪਣੇ ਦਾਦੇ ਦੀ ਮਾਨਸਿਕ ਹਾਲਤ ਨੂੰ ਸਮਝ ਕੇ ਦੀਪਾ ਤੇ ਜਿੰਦਾ ਇੱਕ ਵਿਉਂਤ ਬਣਾਉਂਦੇ ਹਨ, ਜਿਸ ਵਿੱਚ ਬਜ਼ੁਰਗ ਬਿਮਾਰ ਹੋਣ ਦਾ ਨਾਟਕ ਕਰਕੇ ਉਹਨਾਂ ਦਾ ਸਾਥ ਦਿੰਦਾ ਹੈ। ਇਸ ਤਰ੍ਹਾਂ ਉਹ ਵੰਡੇ ਹੋਏ ਘਰ ਨੂੰ ਇੱਕ ਕਰ ਦਿੰਦੇ ਹਨ। ਸੋ ਸ਼ੁਰੂ ਕਰਦੇ ਹਾਂ ਵਾਰਤਾਲਾਪ ਭਾਗ। ਸੋ ਸਭ ਤੋਂ ਪਹਿਲਾਂ ਨੰਬਰ 1, ਤੁਸੀਂ ਮਿਰਜ਼ਾਦਿਓ ਘਬਰਾਓ ਨਾ, ਤੁਸੀਂ ਇਉਂ ਕਿਉਂ ਨਹੀਂ ਕਰਦੇ ਬਈ ਸਾਡੇ ਡਰਾਮੇ 'ਚ ਪਾਰਟ ਕਰੋ? ਕਲਾਕਾਰ ਤੁਸੀਂ ਹੋ ਹੀ, ਬਸ ਗੱਲ ਆਪਣੇ ਕੋਲੋਂ ਨਹੀਂ ਬਣਾਣੀ, ਜੋ ਸਭ ਡਾਇਰੈਕਟਰ ਸਾਹਿਬ ਦੱਸਣ ਉਹੀ ਬੋਲਣਾ ਹੈ। ਸੋ ਇਹਦੇ ਨਾਲ ਜੁੜੇ ਹੋਏ ਪ੍ਰਸ਼ਨ ਕਰਦੇ ਹਾਂ। ਪਹਿਲਾ ਪ੍ਰਸ਼ਨ, ਇਕਾਂਗੀ ਅਤੇ ਇਕਾਂਗੀਕਾਰ ਦਾ ਕੀ ਨਾਂ ਹੈ? ਨੰਬਰ ਐੜਾ ਪ੍ਰਸ਼ਨ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਨੰਬਰ 3, ਇਸ ਵਾਰਤਾਲਾਪ ਵਿੱਚ ਕਲਾਕਾਰ ਕਿਸ ਨੂੰ ਕਿਹਾ ਗਿਆ ਹੈ? ਨੰਬਰ 4, ਮਿਰਜ਼ਾਦਿਆਂ ਨੂੰ ਡਾਇਰੈਕਟਰ ਦੇ ਹੁਕਮ ਦੀ ਪਾਲਣਾ ਕਰਨ ਲਈ ਕੀ ਕਿਹਾ ਗਿਆ ਹੈ? ਸੋ ਉੱਤਰ ਕਰਦੇ ਹਾਂ। ਨੰਬਰ 1, ਇਕਾਂਗੀ ਦਾ ਨਾਂ ਹੈ part aun tak ਅਤੇ ਇਕਾਂਗੀਕਾਰ ਦਾ ਨਾਂ ਹੈ ਡਾਕਟਰ ਸਤੀਸ਼ ਕੁਮਾਰ ਵਰਮਾ। ਅੱਗੇ ਨੰਬਰ 2, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹ ਸ਼ਬਦ ਪਹਿਲੇ ਕਲਾਕਾਰ ਨੇ ਦੋਹਾਂ ਮਰਾਸੀਆਂ ਨੂੰ ਕਹੇ। ਇਸ ਵਾਰਤਾਲਾਪ ਵਿੱਚ ਕਲਾਕਾਰ ਕਿਸ ਨੂੰ ਕਿਹਾ ਗਿਆ ਹੈ? ਉੱਤਰ ਹੈ ਮਰਾਸੀਆਂ ਨੂੰ। ਨੰਬਰ 4, ਮਿਰਜ਼ਾਦਿਆਂ ਨੂੰ ਡਾਇਰੈਕਟਰ ਦੇ ਹੁਕਮ ਦੀ ਪਾਲਣਾ ਕਰਨ ਲਈ ਕੀ ਕਿਹਾ ਗਿਆ ਹੈ? ਮਿਰਜ਼ਾਦਿਆਂ ਨੂੰ ਕਿਹਾ ਗਿਆ ਹੈ ਕਿ ਡਰਾਮਾ ਪੇਸ਼ ਕਰਦੇ ਸਮੇਂ ਗੱਲ ਆਪਣੇ ਕੋਲੋਂ ਨਹੀਂ ਬਣਾਉਣੀ, ਸਗੋਂ ਜੋ ਡਾਇਰੈਕਟਰ ਸਾਹਿਬ ਦੱਸਣ ਉਹੀ ਬੋਲਣਾ ਹੈ। ਅੱਗੇ ਨੰਬਰ 2 ਵਾਰਤਾਲਾਪ, ਚਾਹੇ ਕੋਈ ਕੁਛ ਕਹੇ ਮੈਨੂੰ ਨਹੀਂ ਪਰਵਾਹ, ਮੈਂ 100 ਦੀ ਇੱਕ ਸੁਣਾਤੀ ਬਈ ਮੈਂ ਅੱਡ ਅੱਡ ਹੋਏ ਘਰਾਂ 'ਚ ਨਹੀਂ ਜਾਣਾ, ਨਾਲੇ ਆ ਅੱਜ ਦੀ ਗੱਲ ਹੈ ਜਿਵੇਂ ਤੁਹਾਨੂੰ ਪਤਾ ਨਹੀਂ, ਜਿੱਦਣ ਦਾ ਤਾਂ ਇਹ ਵੰਡ ਵੰਡਾਰਾ ਹੋਇਆ ਹੈ, ਮੈਂ ਪਾਈਆ ਕਦਮ ਤੁਹਾਡੇ ਦੋਹਾਂ ਦੇ ਘਰਾਂ 'ਚ। ਪਹਿਲਾ ਪ੍ਰਸ਼ਨ, ਇਕਾਂਗੀ ਅਤੇ ਇਕਾਂਗੀਕਾਰ ਦਾ ਕੀ ਨਾਂ ਹੈ? ਸੋ ਇਹ ਤਾਂ ਰੱਟ ਲਿਓ, ਇਹ ਪ੍ਰਸ਼ਨ ਆਣਾ ਹੀ ਆਣਾ ਹੈ ਹਰ ਪਾਠ ਦੇ ਵਿੱਚ। ਇਕਾਂਗੀ ਦਾ ਨਾਂ ਹੈ ਪਰਤ ਆਉਣ ਤੱਕ, ਇਕਾਂਗੀਕਾਰ ਦਾ ਨਾਂ ਹੈ ਡਾਕਟਰ ਸਤੀਸ਼ ਕੁਮਾਰ ਵਰਮਾ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹ ਸ਼ਬਦ ਬਜ਼ੁਰਗ ਨੇ ਆਪਣੇ ਪੁੱਤਰਾਂ ਸੱਜਣ ਤੇ ਸੁੰਦਰ ਨੂੰ ਕਹੇ। ਬਜ਼ੁਰਗ ਕਿਸ ਦੀ ਪਰਵਾਹ ਨਹੀਂ ਕਰਦਾ? ਉੱਤਰ ਲੋਕਾਂ ਦੀ। ਵੰਡ ਵਡਾਰਾ ਹੋਣ ਤੇ ਬਜ਼ੁਰਗ ਕੀ ਕਹਿੰਦਾ ਹੈ? ਉੱਤਰ, ਉਸ ਨੂੰ ਵੰਡ ਪਸੰਦ ਨਹੀਂ, ਇਸ ਲਈ ਉਹ ਦੋਹਾਂ ਘਰਾਂ ਵਿੱਚ ਪੈਰ ਨਹੀਂ ਪਾਏਗਾ। ਅੱਗੇ ਨੰਬਰ 3 ਵਾਰਤਾਲਾਪ, ਕੋਈ ਅਕਲ ਦੀ ਗੱਲ ਕਰੋ, ਕਿਉਂ ਸਾਰੇ ਪਿੰਡ ਨੂੰ ਬਦਨਾਮੀ ਖੱਟਣ ਵਾਲਾ ਕੰਮ ਕਰਦੀ ਹੋ? ਇਸ ਘਰ ਚੋਂ ਕਦੇ ਉੱਚੀ ਆਵਾਜ਼ ਨਹੀਂ ਸੀ ਨਿਕਲੀ, ਲੋਕਾਂ ਨੇ ਸਾਡੀ ਅੱਲ ਚੁਪਕਿਆਂ ਕੇ ਪਾਈ ਹੋਈ ਸੀ, ਹੁਣ ਮੈਨੂੰ ਲੱਗਦਾ ਹੈ ਬੋਲ ਬੁਲਾਰਿਆਂ ਕੇ ਪਾਉਣਗੇ।
ਸੋ ਪਹਿਲਾ ਪ੍ਰਸ਼ਨ, ਇਕਾਂਗੀ ਅਤੇ ਇਕਾਂਗੀਕਾਰ ਦਾ ਕੀ ਨਾਮ ਹੈ? ਇਕਾਂਗੀ ਪਰਤ ਆਉਣ ਤੱਕ ਇਕਾਂਗੀਕਾਰ ਦਾ ਨਾਮ ਹੈ ਡਾਕਟਰ ਸਤੀਸ਼ ਕੁਮਾਰ ਵਰਮਾ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਸੁੰਦਰ ਨੇ ਸੰਤੀ ਨੂੰ ਕਹੇ। ਇਸ ਵਾਰਤਾਲਾਪ ਅਨੁਸਾਰ ਕਿਹੜੇ ਕੰਮ ਨਾਲ ਪਿੰਡ ਵਿੱਚ ਬਦਨਾਮੀ ਹੋਣ ਦਾ ਖਤਰਾ ਸੀ? ਉੱਤਰ, ਸੰਤੀ ਤੇ ਕਰਤਾਰੀ ਦੇ ਝਗੜੇ ਕਰਕੇ। ਅਗਲਾ ਪ੍ਰਸ਼ਨ, ਇਸ ਵਾਰਤਾਲਾਪ ਵਿੱਚ ਚੁਪਕਿਆਂ ਕੇ ਅੱਲ ਕਿੰਨਾਂ ਬਾਰੇ ਹੈ? ਉੱਤਰ, ਸੱਜਣ ਤੇ ਸੁੰਦਰ ਦੇ ਪਰਿਵਾਰ ਬਾਰੇ। ਸੋ ਇਹ ਸੀ ਵਾਰਤਾਲਾਪ ਭਾਗ। ਹੁਣ ਕਰਦੇ ਹਾਂ ਵਸਤੂਨਿਸ਼ਠ ਪ੍ਰਸ਼ਨ, ਇੱਕ ਇੱਕ ਪ੍ਰਸ਼ਨਾਂ ਵਾਲੇ, ਇੱਕ ਇੱਕ ਨੰਬਰਾਂ ਵਾਲੇ। ਸੋ ਪਹਿਲਾ ਪ੍ਰਸ਼ਨ, ਪਰਤ ਆਉਣ ਤੱਕ ਇਕਾਂਗੀ ਦਾ ਲੇਖਕ ਕੌਣ ਹੈ? ਉੱਤਰ, ਡਾਕਟਰ ਸਤੀਸ਼ ਕੁਮਾਰ ਵਰਮਾ। ਨੰਬਰ 2, ਪਹਿਲੇ ਦ੍ਰਿਸ਼ ਵਿੱਚ ਮੰਚ ਉੱਤੇ ਅਚਾਨਕ ਕੌਣ ਪ੍ਰਵੇਸ਼ ਕਰਦੇ ਹਨ? ਉੱਤਰ, ਦੋ ਮਰਾਸੀ। ਨੰਬਰ 3, ਢਾਰੇ ਵਿੱਚ ਕੌਣ ਰਹਿੰਦਾ ਹੈ? ਉੱਤਰ, ਬਜ਼ੁਰਗ ਪੰਜਾਬਾ। ਨੰਬਰ 4, ਘਰਾਂ ਦੇ ਵਿਚਕਾਰ ਵੰਡ ਨੂੰ ਦਰਸਾਉਣ ਲਈ ਕੀ ਹੈ? ਉੱਤਰ, ਢਾਰਾ ਤੇ ਗੱਡੇ ਦਾ ਪਹੀਆ। ਨੰਬਰ 5, ਕਰਤਾਰੀ ਬਜ਼ੁਰਗ ਕੋਲ ਕਿਸ ਵਿਰੁੱਧ ਸ਼ਿਕਾਇਤ ਕਰਦੀ ਹੈ? ਉੱਤਰ, ਸੰਤੀ ਵਿਰੁੱਧ। ਨੰਬਰ 6, ਤੀਜੇ ਦ੍ਰਿਸ਼ ਦਾ ਸਮਾਂ ਕਿਹੜਾ ਹੈ? ਉੱਤਰ, ਪ੍ਰਭਾਤ ਵੇਲਾ। ਨੰਬਰ 7, ਪਰਤ ਆਉਣ ਤੱਕ ਇਕਾਂਗੀ ਵਿੱਚ ਪਾਠ ਦੀ ਆਵਾਜ਼ ਕਿੱਥੋਂ ਆਉਂਦੀ ਹੈ? ਉੱਤਰ, ਬਜ਼ੁਰਗ ਦੇ ਢਾਰੇ ਵਿੱਚੋਂ। ਨੰਬਰ 8, ਕਰਤਾਰੀ ਆਪਣੇ ਪਤੀ ਸੱਜਣ ਕੋਲ ਕਿਸ ਵਿਰੁੱਧ ਸ਼ਿਕਾਇਤਾਂ ਕਰਦੀ ਹੈ? ਉੱਤਰ, ਸੰਤੀ ਵਿਰੁੱਧ। ਨੰਬਰ 9, ਸੰਤੀ ਆਪਣੇ ਪਤੀ ਕੋਲ ਕਿਸ ਦੇ ਵਿਰੁੱਧ ਸ਼ਿਕਾਇਤਾਂ ਕਰਦੀ ਹੈ? ਉੱਤਰ, ਕਰਤਾਰੀ ਵਿਰੁੱਧ। ਨੰਬਰ 10, ਕਰਤਾਰੀ ਦੇ ਪਤੀ ਦਾ ਨਾਂ ਕੀ ਹੈ? ਉੱਤਰ, ਸੱਜਣ। ਨੰਬਰ 11, ਸੰਤੀ ਦੇ ਪਤੀ ਦਾ ਕੀ ਨਾਂ ਹੈ? ਉੱਤਰ, ਸੁੰਦਰ। ਨੰਬਰ 12, ਸੱਜਣ ਤੇ ਸੁੰਦਰ ਦਾ ਆਪਸ ਵਿੱਚ ਕੀ ਰਿਸ਼ਤਾ ਹੈ? ਭਰਾਵਾਂ ਦਾ। ਨੰਬਰ 13, ਕਰਤਾਰੀ ਤੇ ਸੰਤੀ ਦਾ ਕੀ ਰਿਸ਼ਤਾ ਹੈ? ਇਹਦਾ ਉੱਤਰ ਹੈ ਭੈਣ ਤੇ ਦਰਾਣੀ ਜਠਾਣੀ ਦਾ। ਨੰਬਰ 14, ਦੀਪਾ ਕਿਸ ਦਾ ਪੁੱਤਰ ਹੈ? ਸੱਜਣ ਤੇ ਕਰਤਾਰੀ ਦਾ। ਜਿੰਦਾ ਕਿਸ ਦਾ ਪੁੱਤਰ ਹੈ? ਸੁੰਦਰ ਤੇ ਸੰਤੀ ਦਾ। ਨੰਬਰ 16, ਨੋ ਮੈਨਸ ਲੈਂਡ ਕੀ ਹੈ? ਢਾਰਾ ਤੇ ਗੱਡੇ ਦਾ ਪਹੀਆ। ਨੰਬਰ 17, ਦੀਪਾ ਬਾਬੇ ਲਈ ਕਿਹੜਾ ਸ਼ਬਦ ਵਰਤਦਾ ਹੈ? ਰਾਸ਼ਟਰਪਤੀ। ਨੰਬਰ 18, ਇਕਾਂਗੀ ਵਿੱਚ ਬਜ਼ੁਰਗ ਦਾ ਕੀ ਨਾਂ ਹੈ? ਉੱਤਰ ਹੈ ਪੰਜਾਬਾ। ਨੰਬਰ 19, ਘਰ ਦੀ ਵੰਡ ਦਾ ਸਭ ਤੋਂ ਵੱਧ ਦੁੱਖ ਕਿਸ ਨੂੰ ਹੈ? ਉੱਤਰ, ਬਜ਼ੁਰਗ ਪੰਜਾਬੇ ਨੂੰ। ਨੰਬਰ 20, ਕੌਣ ਆਪਣਾ ਘਰ ਖੇਤਾਂ ਵਿੱਚ ਬਣਾਉਣ ਲਈ ਕਹਿੰਦਾ ਹੈ? ਉੱਤਰ, ਕਰਤਾਰੀ। ਅੱਗੇ, ਕੌਣ ਜ਼ਮੀਨ ਦੇ ਘਰ ਵੇਚ ਕੇ ਸ਼ਹਿਰ ਜਾਣ ਦੀ ਸਲਾਹ ਦਿੰਦਾ ਹੈ? ਉੱਤਰ, ਸੰਤੀ। ਅੱਗੇ ਆਖਰੀ ਪ੍ਰਸ਼ਨ ਨੰਬਰ 22, ਸੰਤੀ ਸ਼ਹਿਰ ਜਾ ਕੇ ਕਿਹੜਾ ਕੰਮ ਚਲਾਉਣ ਦੀ ਗੱਲ ਕਰਦੀ ਹੈ? ਉੱਤਰ ਹੈ ਡੇਅਰੀ ਫਾਰਮ ਦਾ। ਸੋ ਬੱਚਿਓ, ਇਹ ਸੀ ਇਕਾਂਗੀ ਨੰਬਰ 2 ਪਰਤ ਆਉਣ ਤੱਕ। ਲੇਖਕ ਹਨ, ਇਕਾਂਗੀਕਾਰ ਹਨ ਡਾਕਟਰ ਸਤੀਸ਼ ਕੁਮਾਰ ਵਰਮਾ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਇਸ ਤੋਂ ਅਗਲੀ ਇਕਾਂਗੀ ਲੈ ਕੇ। ਤਦ ਤੱਕ ਲਈ ਧੰਨਵਾਦ।